ਇਸ ਚੇਅਰ 'ਤੇ ਬਹਿ ਕੇ ਮੈਂ ਚਾਹੁੰਦੀ ਹਾਂ ਕਿ ਮੈਂ ਅੱਗੇ ਵੀ ਸਰ ਵਾਂਗੂ ਬਣਾ ਅਤੇ ਜੋ ਵੀ ਸਹੁੰ ਚੁਕਾਈ ਜਾਂਦੀ ਹੈ ਪੁਲਿਸ ਆਫਿਸਰ ਬਣਨ ਤੋਂ ਪਹਿਲਾਂ, ਉਹ 'ਤੇ ਪੂਰੀ ਖਰੀ ਉਤਰਾਂ। ਅਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਅੱਜ ਮੈਂ ਆਪਣੇ ਸਾਰੇ ਵਿਦਿਆਰਥੀਆਂ ਨਾਲ ਇਸ ਚੇਅਰ 'ਤੇ ਆ ਕੇ ਬੈਠੀ ਹਾਂ ਅਤੇ ਮੈਨੂੰ ਇੱਕ ਅਲੱਗ ਜਿਹੀ ਫੀਲਿੰਗ ਆ ਰਹੀ ਹੈ ਕਿ ਹਾਂ ਵੀ ਸ਼ਾਇਦ ਮੈਂ ਵੀ ਵਧੀਆ ਪੜ੍ਹ ਕੇ ਇੱਦਾਂ ਦੀ ਬਣ ਸਕਾਂ ਅਤੇ ਆਪਣੇ ਦੇਸ਼ ਦੇ ਵਿੱਚ ਸੁਧਾਰ ਲਿਆਉਣ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰ ਸਕਾਂ, ਜਿੰਨੀ ਮੇਰੇ ਤੋਂ ਹੋ ਸਕਦੀ ਹੈ।
ਇੱਕ ਪੈਨ ਪੜ੍ਹਨ ਦੇ ਲਈ, ਇੱਕ ਪੈਨ ਜ਼ਿੰਮੇਵਾਰੀ ਲਈ ਉਠਾਇਆ ਗਿਆ। ਕਿਵੇਂ ਦੇਖਦੇ ਹੋ ਸਭ ਚੀਜ਼ ਦੇ ਵਿੱਚ ਅੰਤਰ?
ਅੰਤਰ ਸਿਰਫ ਮੈਨੂੰ ਇੰਨਾ ਹੀ ਦਿਸਦਾ ਹੈ ਕਿ ਜਿਸ ਹਿਸਾਬ ਨਾਲ ਅੱਜ ਸਰ ਨੇ ਮੈਨੂੰ ਇੱਥੇ ਬੈਠਣ ਨੂੰ ਬੈਠਣ ਦਾ ਮੌਕਾ ਦਿੱਤਾ ਹੈ, ਵੀ ਉਹਨਾਂ 'ਤੇ ਕਿੰਨੀ ਵੱਡੀ ਜ਼ਿੰਮੇਵਾਰੀ ਹੋਏਗੀ, ਵੀ ਉਹ ਕਿਵੇਂ ਪੂਰੇ ਦੇਸ਼ ਨੂੰ ਕੰਟਰੋਲ ਕਰਦੇ ਹੋਣਗੇ, ਸ਼ਹਿਰ ਨੂੰ, ਵੀ ਉਹਨਾਂ ਦੇ ਅੰਡਰ ਕਿੰਨੇ ਥਾਣੇ ਹੋਣਗੇ। ਬਸ ਮੈਨੂੰ ਇਸੇ ਚੀਜ਼ ਦਾ ਅਹਿਸਾਸ ਹੋਇਆ ਕਿ ਉਹਨਾਂ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਅਤੇ ਜੇ ਕਦੇ ਵੀ ਮੈਂ ਵਧੀਆ ਪੜ੍ਹਾਈ ਕਰਕੇ ਜੇ ਮੈਨੂੰ ਕਦੇ ਇਸ ਕੁਰਸੀ 'ਤੇ ਬੈਠਣ ਦਾ ਮੌਕਾ ਮਿਲਦਾ ਤਾਂ ਮੈਂ ਵੀ ਉਹਨਾਂ ਵਾਂਗੂ ਇੱਕ ਜ਼ਿੰਮੇਦਾਰ ਅਫਸਰ ਬਣ ਕੇ ਦਿਖਾਵਾਂ।
ਅੱਜ ਤੁਸੀਂ ਅਫਸਰ ਹੋ, ਉਹਨਾਂ ਨੌਜਵਾਨਾਂ ਨੂੰ ਕੀ ਕਹੋਗੇ ਜਿਹੜੇ ਕ੍ਰਿਮੀਨਲ ਪੇਸ਼ਾ ਲੋਕ ਨੇ, ਕ੍ਰਾਈਮ ਕਰਦੇ ਨੇ ਤੇ ਨਸ਼ਾ ਵੇਚਦੇ ਨੇ, ਕੀ ਕਹੋਗੇ ਉਹਨਾਂ ਲੋਕਾਂ ਨੂੰ?
ਮੈਂ ਉਹਨਾਂ ਨੂੰ ਸਿਰਫ ਇੰਨਾ ਹੀ ਕਹਾਂਗੀ ਕਿ ਜਿਹੜੇ ਨਸ਼ੇ ਆਪਾਂ ਕਰਦੇ ਹਾਂ ਵੀ ਉਹਦੇ ਵਿੱਚ ਇੱਕ ਤਾਂ ਆਪਣੇ ਸਰੀਰ ਦਾ ਵੀ ਲੋਸ ਹੁੰਦਾ, ਇੱਕ ਜਿਹੜੇ ਆਪਣੇ ਮਾਪੇ ਹੁੰਦੇ ਨੇ ਉਹ ਸਾਨੂੰ ਸ਼ੁਰੂ ਤੋਂ ਨਸ਼ੇ ਕਰਨਾ ਤਾਂ ਨਹੀਂ ਸਿਖਾਉਂਦੇ, ਲੇਕਿਨ ਸਭ ਤੋਂ ਸ ਪਹਿਲਾਂ ਜਿਹੜਾ ਨਸ਼ਾ ਸ਼ੁਰੂ ਕਰਦੇ ਨੇ ਉਹ ਦਾਰੂ ਤੋਂ ਸ਼ੁਰੂ ਕਰਕੇ ਫਿਰ ਉਹ ਹੋਰ ਨਸ਼ੇ ਕਰਨ ਲੱਗ ਜਾਂਦੇ ਆ, ਫਿਰ ਹੌਲੀ ਹੌਲੀ ਉਹਨਾਂ ਦਾ ਜਿਹੜਾ ਸੰਪਰਕ ਹੈ ਉਹ ਗੈਂਗਸਟਰ ਨਾਲ ਬਣ ਜਾਂਦਾ। ਅਤੇ ਮੈਂ ਬਸ ਸਾਰਿਆਂ ਨੂੰ ਇਹੀ ਸੂਚਨਾ ਦੇਣਾ ਚਾਹੂੰਗੀ ਕਿ ਉਹ ਜਿੰਨਾ ਹੋ ਸਕੇ ਨਸ਼ਿਆਂ ਤੋਂ, ਬੁਰੇ ਸੰਪਰਕ ਅਤੇ ਗੈਂਗਸਟਰਾਂ ਤੋਂ ਦੂਰੀ ਬਣਾ ਕੇ ਰੱਖਣ ਅਤੇ ਬੁਰੇ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਕਰਨਾ ਨਾ ਸ਼ੁਰੂ ਕਰਨ, ਉਹਨਾਂ ਨੂੰ ਛੱਡ ਦੇਣ।
ਜੇ ਨਾ ਕੀਤਾ ਫਿਰ ਜੇਲ੍ਹ 'ਚ ਭੇਜ- ਭੇਜੋਗੇ?
ਫਿਰ ਉਹਨਾਂ 'ਤੇ ਮੁਕੱਦਮੇ ਹੋਣਗੇ ਅਤੇ ਜਿਹੜਾ ਉਹਨਾਂ ਨੇ ਜੁਰਮ ਕੀਤਾ ਹੋਏਗਾ ਉਹਦੇ ਹਿਸਾਬ ਨਾਲ ਉਹਨਾਂ 'ਤੇ ਧਾਰਾ ਲੱਗੂਗੀ, ਫਿਰ ਉਹਨਾਂ ਨੂੰ ਜੇਲ੍ਹ 'ਚ ਹੀ ਪਾਇਆ ਜਾਊਗਾ।
ਹੋਰ ਬੱਚਿਆਂ ਨੂੰ ਕੀ ਕਹੋਗੇ ਜਿਹੜੇ ਪੁਲਿਸ ਤੋਂ ਹਾਲੇ ਵੀ ਡਰਦੇ ਨੇ?
ਉਹਨਾਂ ਨੂੰ ਮੈਂ ਸਿਰਫ ਇਹ ਕਹੂੰਗੀ ਵੀ ਹਰ ਵਾਰ ਇਹ ਕਹੂੰਗੀ ਵੀ ਪੁਲਿਸ ਉਹਨਾਂ ਦੀ ਮਦਦ ਲਈ ਹੈ, ਨਾ ਕਿ ਉਹਨਾਂ ਨੂੰ ਡਰਾਉਣ ਲਈ। ਵੀ ਜੇ ਉਹ ਉਹਨਾਂ ਨੂੰ ਕੋਈ ਡਰ ਲੱਗਦਾ ਪੁਲਿਸ ਤੋਂ ਤਾਂ ਉਹ ਇਹ ਸੋਚਣ ਵੀ ਜਿਹੜੇ ਆਪਣੇ ਮਾਪੇ ਨੇ, ਅਧਿਆਪਕ ਨੇ ਅਤੇ ਆਪਣੇ ਪੁਲਿਸ ਆਫਿਸਰ ਨੇ, ਇਹ ਸਾਰੇ ਸਿਰਫ ਆਪਾਂ ਦੀ ਗਲਤੀ ਹੋਣ 'ਤੇ ਆਪਾਂ ਨੂੰ ਮਾਰਦੇ ਨੇ ਜਾਂ ਡਾਂਟਦੇ ਨੇ। ਬਿਨਾਂ ਗਲਤੀ ਤੋਂ ਜੇ ਆਪਾਂ ਸੱਚੇ ਹਾਂ ਤਾਂ ਆਪਾਂ ਨੂੰ ਕੋਈ ਕੁਛ ਕਹਿ ਨਹੀਂ ਸਕਦਾ। ਇਸ ਲਈ ਜੇ ਉਹਨਾਂ ਨੂੰ ਕੋਈ ਵੀ ਤਕਲੀਫ ਹੈ ਕਿਸੇ ਵੀ ਲੜਕੇ ਤੋਂ ਜਾਂ ਲੜਕੀ ਤੋਂ ਜਾਂ ਘਰਦਿਆਂ ਤੋਂ, ਤਾਂ ਉਹ ਪੁਲਿਸ ਨਾਲ ਸ਼ੇਅਰ ਕਰ ਸਕਦੀਆਂ ਨੇ। ਪੁਲਿਸ ਉਹਨਾਂ ਦੀ ਕ- ਸਾਰੀ ਗੱਲਾਂ ਸੁਣ ਕੇ ਉਸੇ ਹਿਸਾਬ ਨਾਲ ਐਕਸ਼ਨ ਲੈਂਦੀ ਹੈ।
ਲਾ- ਆਖਰੀ ਸਵਾਲ ਆ, ਜ਼ਿੰਮੇਵਾਰੀ ਮਿਲੀ ਹੈ ਵੱਡੀ, ਕਿਵੇਂ ਦੇਖਦੇ ਹੋ?
ਮੈਂ ਬਸ ਇਸ ਜ਼ਿੰਮੇਵਾਰੀ ਨੂੰ ਐਂ ਹੀ ਦੇਖਦੀ ਹਾਂ ਕਿ ਜੇ ਕਿਤੇ ਗਲਤ ਹੋ ਰਿਹਾ ਹੈ ਤਾਂ ਜਿਵੇਂ ਸਰ ਮੁਕੱਦਮੇ ਦੇਖਦੇ ਨੇ, ਸਾਰਿਆਂ ਨੂੰ ਕੰਟਰੋਲ ਕਰਦੇ ਨੇ, ਇੱਕ ਉਹਨਾਂ 'ਤੇ ਵੀ ਵੱਡਾ ਪ੍ਰੈਸ਼ਰ ਹੈ ਵੀ ਉਹ ਕਿਹੜੀ ਚੀਜ਼ ਨੂੰ ਕਿਵੇਂ ਹੈਂਡਲ ਕਰਨਗੇ। ਅਤੇ ਮੈਂ ਵੀ ਇਹੀ ਚਾਹੁੰਦੀ ਹਾਂ ਕਿ ਮੈਂ ਜਦੋਂ ਇਸ ਕੁਰਸੀ 'ਤੇ ਬੈਠਾਂ ਅਤੇ ਜੇ ਕਿਤੇ ਗਲਤ ਹੋ ਰਿਹਾ ਤਾਂ ਉਹਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰਾਂ।
ਕਿਹੜੀਆਂ ਕਿਹੜੀਆਂ ਬੁਰਾਈਆਂ ਪਹਿਲ ਦੇ ਆਧਾਰ ਤੇ ਬੰਦ ਕਰੋਗੇ, ਨਸ਼ਾ ਜਾਂ ਛੇੜਛਾੜ ਜਾਂ ਕੋਈ ਹੋਰ ਕ੍ਰਾਈਮ, ਕਿਹੜੇ ਬੰਦ ਕਰਨੇ ਚਾਹੋਗੇ?
ਨਸ਼ਾ, ਕਿਉਂਕਿ ਜਿਹੜਾ ਨਸ਼ਾ ਹੈ ਉਹ ਘਰ ਨੂੰ ਵੀ ਉਜਾੜਦਾ ਹੈ, ਸਰੀਰ ਨੂੰ ਵੀ ਖਰਾਬ ਕਰਦਾ ਹੈ ਅਤੇ ਜਿਹੜੇ ਸਾਡੇ ਸੰਪਰਕ ਨੇ ਉਹ ਅੱਛੇ ਲੋਕਾਂ ਨਾਲ ਕਦੇ ਬਣ ਨਹੀਂ ਸਕਦੇ, ਉਹ ਹਮੇਸ਼ਾ ਮਾੜਿਆਂ ਨਾਲ ਹੀ ਰਹਿ ਜਾਂਦੇ ਆ। ਅਤੇ ਆਪਾਂ ਆਪਣੇ ਪਰਿਵਾਰ ਤੋਂ ਦੂਰ ਹੋ ਜਾਂਦੇ ਹਾਂ ਜਾਂ ਫਿਰ ਜੇ ਆਪਾਂ ਜ਼ਿਆਦਾ ਨਸ਼ਾ ਕਰਨ ਲੱਗ ਜਾਈਏ, ਸਾਡੀ ਫਿਰ ਜਿਹੜੇ ਜਿਹਨਾਂ ਨੂੰ ਆਪਾਂ ਚਾਹੁੰਦੇ ਹਾਂ, ਜੇ ਉਹ ਨਸ਼ਾ ਕਰਨ ਲੱਗ ਜਾਣ, ਫਿਰ ਉਹਨਾਂ ਨੂੰ ਹਟਾਉਣਾ ਜਾਂ ਫਿਰ ਜਿਹੜਾ ਜੇ ਉਹਨਾਂ ਦੀ ਨਸ਼ਿਆਂ ਕਰਕੇ ਮੌਤ ਹੋ ਜਾਂਦੀ ਆ, ਫਿਰ ਉਹ ਸਾਰਾ ਕੁਛ ਇੱਕ ਪਰਿਵਾਰ ਨੂੰ ਉਜਾੜ ਕੇ ਰੱਖ ਦਿੰਦਾ ਹੈ।